ਲੋਕ ਸਭਾ ਵਿੱਚ ਭਗਵਾਨ ਰਾਮ ਦੇ ਮੰਦਰ ਨਿਰਮਾਣ ਅਤੇ ਰਾਮਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਤੇ ਚਰਚਾ ਜਾਰੀ ਹੈ। ਇਸ ਤੋਂ ਪਹਿਲਾਂ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਨੇ ਨਿਯਮ 193 ਅਧੀਨ ਰਾਮ ਮੰਦਰ ਦੇ ਨਿਰਮਾਣ ਤੇ ਚਰਚਾ ਸ਼ੁਰੂ ਕਰਨ ਲਈ ਬਾਗਪਤ ਤੋਂ ਬੀਜੇਪੀ ਦੇ ਸਾਂਸਦ ਸਤਿਆਪਾਲ ਸਿੰਘ ਨੂੰ ਸੱਦਾ ਦਿੱਤਾ। ਸਤਿਆਪਾਲ ਸਿੰਘ ਨੇ ਚਰਚਾ ਦੀ ਸ਼ੁਰੂਆਤ ਕਰਦਿਆਂ ਕਿਹਾ ਕਿ ਭਗਵਾਨ ਰਾਮ ਦਾ ਮੰਦਰ ਬਣਦੇ ਦੇਖਣਾ ਅਤੇ ਆਪਣੇ ਆਪ ਵਿੱਚ ਇੱਕ ਇਤਿਹਾਸਕ ਗੱਲ ਏ ਅਤੇ ਭਗਵਾਨ ਰਾਮ ਸਾਡੇ ਸਾਰਿਆਂ ਦੀ ਪ੍ਰੇਰਨਾ ਨੇ। ਉਹਨਾਂ ਕਿਹਾ ਕਿ ਰਾਮ ਸਾਡੇ ਲਈ ਇੱਕ ਭਾਵਨਾ ਨੇ, ਭਗਵਾਨ ਰਾਮ ਸਾਡੀ ਇੱਛਾ ਨੇ ਅਤੇ ਸਾਡਾ ਸੁਭਾਗ ਵੀ ਨੇ। ਉਹਨਾਂ ਕਿਹਾ ਕਿ ਰਾਮ ਇੱਕ ਵਿਰਾਸਤ ਅਤੇ ਇੱਕ ਸੱਭਿਅਤਾ ਨੇ। ਉਹਨਾਂ ਕਿਹਾ ਕਿ ਜੋ ਲੋਕ ਭਗਵਾਨ ਰਾਮ ਨੂੰ ਯਾਦ ਕਰਦੇ ਨੇ, ਉਹ ਖੁਸ਼ਹਾਲੀ ਨੂੰ ਪ੍ਰਾਪਤ ਕਰਦੇ ਨੇ। ਉਹਨਾਂ ਕਿਹਾ ਕਿ ਭਗਵਾਨ ਰਾਮ ਦੀ ਹੋਂਦ ਨੂੰ ਅਖੌਤੀ ਦੱਸਣ ਅਤੇ ਨਿਕਾਰਨ ਦੀ ਵਜ੍ਹਾ ਨਾਲ ਕਾਂਗਰਸ ਦੀ ਇਹ ਹਾਲਤ ਹੋਈ ਏ।
इतिहास में इस प्रकार के कालखंड आते हैं, कुछ लोग ऐसे पैदा हो जाते हैं समाज के अंदर, ऐसे युग पुरुष पैदा होते हैं जिनको हमेशा आगे वाला युग जो है आगे आने वाला समय याद रखेगा। और जैसे किसी शायर ने कहा था कि हजारों साल नरगिस, हजारों साल नरगिस अपने बेनूरी पर रोती है, हजारों साल नरगिस अपनी बेनूरी पर रोती है, बड़ी मुश्किल से होता है चमन में दीदावर पैदा, चमन में दीदावर पैदा। ये मोदी जी आए, नरेंद्र मोदी जी आए, इस देश के अंदर आए और जिस प्रकार से उन्होंने न कि राम का मंदिर बना, राम राज लाने का उन्होंने जो काम किया।